ਹੈਲੋ ਜੀ, ਆਹ ਦੇਖੋ ਨਹਿਰ ਵਗੀ ਜਾਂਦੀ ਹੈ। ਹੁਣ ਭਰਾ ਹੋਰਾਂ ਨੂੰ ਪੁੱਛਦੇ ਹਾਂ ਆਪਾਂ ਵੀ ਚੈਨਲ ਨੂੰ ਕੀ ਕਰੀਦਾ। ਹੈਲੋ,
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੈਲੋ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਤੇ ਆਪਣੇ ਦਰਸ਼ਕਾਂ ਨੂੰ ਕਹਿ ਦਿਓ ਵੀ ਜਿਹੜਾ ਸੰਦੀਪ ਕੌਰ ਦੇ ਨਾਂ ਤੇ YouTube channel ਹੈ, ਉਸ ਨੂੰ subscribe ਕਰੋ।
subscribe.
ਤੁਸੀਂ
ਸਬਸਕ੍ਰਾਈਬ ਕਹਿ ਦਾਂਗੇ ਜੀ, ਕਰ ਦੇਣਗੇ।
ਤੂੰ ਮੇਰੇ ਵਾਂਗੂ ਬੋਲ, subscribe ਕਰੇ।
ਤੂੰ ਮੇਰੇ ਵਾਂਗੂ ਬੋਲਾ, ਮੈਂ ਸਹੀ ਬੋਲਦਾ।
ਹਾਂ,
ਤੂੰ ਮੇਰੇ ਵਾਂਗੂ ਬੋਲ, subscribe.
Subscribe ਨਹੀਂ, subscribe, ਦੋਨੇ ਬੋਲੋ subscribe.
Subscribe ਜੀ ਕਰ,
ਮੈਂ ਸਹੀ ਬੋਲਦੀ ਆ, ਤੁਸੀਂ ਗਲਤ ਬੋਲਦੇ ਆ। Subscribe.
ਤੁਸੀਂ ਬੋਲੋ। ਹਾਂ ਬਾਈ, ਤੁਸੀਂ ਬੋਲੋ, ਕੀ ਕਹਿਣਾ ਹੈਗਾ?
ਹਾਂ, ਤੂੰ ਮੇਰੇ ਵਾਂਗੂ, ਨਹੀਂ ਨਹੀਂ, subscribe.
ਸਬਸਕ੍ਰਾਈਬ ਕਹਿਣਾ, subscribe ਨਹੀਂ, ਸਬਸਕ੍ਰਾਈਬ ਕਹਿਣਾ।
Subscribe,
ਗਲਤ ਨਹੀਂ ਬੋਲਣਾ ਗਾ, ਮੇਰੇ ਵਾਂਗੂ ਬੋਲ, subscribe.
Subscribe.
ਤੂੰ ਮੇਰੇ ਵਾਂਗੂ ਬੋਲ, ਗਲਤ ਨਾ ਬੋਲ। ਸਬਸਕ੍ਰਾਈਬ।
ਮੇਰੇ ਵਾਂਗੂ ਬੋਲ, subscribe.
ਮੈਂ ਕਹਿੰਦਾ ਤੂੰ ਮੇਰੇ ਵਾਂਗੂ ਬੋਲ, ਸਬਸਕ੍ਰਾਈਬ।
ਐਵੇਂ ਨਹੀਂ ਬੋਲਦਾ, ਮੇਰੇ ਵਾਂਗੂ ਬੋਲ, subscribe.
ਹਾਂਜੀ, ਇਹਨਾਂ ਦੀ ਜਿੱਦਾਂ ਜਿੱਦਾਂ ਹੀ ਚੱਲੀ ਜਾਂਦੀ ਹੈ। ਸੋ ਆਪਾਂ subscribe ਨਹੀਂ ਇਹਨਾਂ ਨੂੰ ਕਹਿਣਾ ਆਉਂਦਾਗਾ।
ਨਹੀਂ, ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਕਹਿ।
ਤੈਨੂੰ ਨਹੀਂ ਬੋਲਣਾ ਆਉਂਦਾ, ਤੈਨੂੰ ਸਾਫ਼ ਬੋਲਣਾ ਆਉਂਦਾ।
ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ
subscribe.
ਤੈਨੂੰ ਨਹੀਂ ਬੋਲਣਾ ਦਾ ਮਤਲਬ ਮੈਨੂੰ ਸਹੀ ਬੋਲਣਾ ਆਉਂਦਾ।
ਕੀ।
ਆ ਦੇਖ, subscribe.
ਸਬਸਕ੍ਰਾਈਬ,
ਹਾਂ ਦੇਖੋ, subscribe.
ਦੇਖੋ, ਇਹਨੂੰ ਨਹੀਂ ਬੋਲਣਾ ਆਉਂਦਾ ਹੈਗਾ,
subscribe, subscribe,
ਹਾਂ,
ਤਾਂ ਸਾਨੂੰ ਬੋਲਣਾ ਨਹੀਂ ਆਉਂਦਾ ਗਾ। ਮਤਲਬ ਕੀ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ? ਇਹਨੂੰ ਕਹੋ ਕਿ ਮੇਰੇ ਵਾਂਗੂ ਬੋਲੇ, subscribe,
subscribe.
Subscribe. ਦੋਨੇ ਦੋਨੇ ਜਿੱਦਾਂ ਜਿੱਦਾਂ ਹੀ ਕਰ ਰਹੇ ਆ ਜੀ।
subscribe.
ਤੇ
ਆ ਮੇਰੇ ਵਾਂਗੂ ਬੋਲਣਾ, ਫਿਰ ਸਹੀ ਬੋਲਿਆ ਜਾਊਗਾ।
ਤੂੰ ਮੇਰੇ ਵਾਂਗੂ ਬੋਲ, ਮੈਂ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਮੈਂ ਸਹੀ ਬੋਲਦੀ, ਤੂੰ ਸਹੀ ਨਹੀਂ ਬੋਲਦਾ ਗਾ।
ਚੱਲ ਤੂੰ ਬੋਲ। Subscribe, Subscribe,
subscribe.
subscribe.
Subscribe,
ਨਾ, ਮੈਂ ਕਹਿੰਦੀ ਨਾ, ਮੈਂ ਸਹੀ ਬੋਲਦੀ ਆ।
ਹੈਲੋ ਜੀ, subscribe ਕਹਿਣਾ ਨਹੀਂ ਆਉਂਦਾ ਬਾਈ ਹੋਰਾਂ ਨੂੰ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਤੇ
ਸਹੀ ਕਿਹੜਾ ਬੋਲਦਾ ਹੈ ਦੱਸਣਾ ਜ਼ਰੂਰ ਕਮੈਂਟ ਕਰਕੇ।
ਹਾਂਜੀ ਹਾਂਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੁਸੀਂ ਵੀ ਸਹੀ ਕੌਣ ਬੋਲਿਆਗਾ, ਹਨਾ? ਇੱਕ ਕਹਿੰਦਾ subscribe, ਦੂਜਾ ਕਹਿੰਦਾ ਕੀ ਬੋਲੇ ਸੀਗੇ?
subscribe.
Subscribe.
ਇੱਕ subscribe, ਇੱਕ subscribe ਹੈ। ਤੇ
ਇਹ ਗਲਤ ਬੋਲਦੇ ਆ ਨਾ, ਕਮੈਂਟ ਕਰਕੇ ਦੱਸਣਾ ਤੁਸੀਂ ਮੈਂ ਸਹੀ ਬੋਲਦੀ ਆ। ਕਮੈਂਟਾਂ ਦੇ ਜ਼ਰੂਰ ਦੱਸਣਾ।
ਹਾਂਜੀ ਜ਼ਰੂਰ, ਹਾਂ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Sat Sri ਅਕਾਲ।
ਸਤਿ।